ਲੋ ਪੰਜਾਬੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਭਾਨੇ ਬਾਈ ਨੂੰ ਪਿਆਰ ਕਰਦੇ ਹੋ ਤਾਂ ਮੇਰੀ ਗੱਲ ਘਰ ਘਰ ਤੱਕ ਪਹੁੰਚਾ ਦਿਓ ਮੈਂ ਅੱਜ ਤਸੱਦਦ ਦਿਖਾਉਣ ਲੱਗਾ ਕਿ ਕਿਵੇਂ ਢਾਇਆ ਜਾ ਰਿਹਾ ਹੈ ਮਹਾਲੀ ਚੋਂ ਵੀਡੀਓ ਸਾਹਮਣੇ ਆਈ ਹੈ ਉਹ ਮੈਂ ਸਾਰੀ ਤੁਹਾਨੂੰ ਦਿਖਾਉਣਾ ਦੱਬ ਕੇ ਸ਼ੇਅਰ ਕਰ ਦਿਓ ਪਤਾ ਲੱਗ ਜਾਏ ਪੰਜਾਬੀਆਂ ਨੂੰ ਘਰ ਘਰ ਪਤਾ ਲੱਗ ਜਾਏ ਜਿਹੜੇ ਅਜੇ ਵੀ ਕਹਿੰਦੇ ਆ ਕਿ ਤਸੱਦਦ ਨਹੀਂ ਹੋਇਆ ਇਹ ਜਜ਼ਬਾਤੀ ਕਰਨ ਦੇ ਮਾਰੇ ਕੱਟ ਕਰਨ ਦੇ ਮਾਰੇ ਜਾਣ ਬੁੱਝ ਕੇ ਲੋਕਾਂ ਨੂੰ ਕਹਿੰਦੇ ਅੱਜ ਵੀਡੀਓ ਸਾਹਮਣੇ ਆ ਗਈ ਹੈ ਮੈਂ ਦਿਖਾ ਦੇਣਾ ਕਿ ਬੰਦੇ ਦਾ ਕੀ ਹਾਲਾਤ ਕੀਤੇ ਆ ਕਿਵੇਂ ਭਾਨੇ ਬਾਈ ਦੇ ਸ਼ਰੀਰ ਨੂੰ ਕਿਵੇਂ ਤੋੜ ਮੜੋੜਤਾ ਕਿਵੇਂ ਉਹ ਤੁਰਦਾ ਇਹ ਮੈਂ ਸਾਰੀਆਂ ਗੱਲਾਂ ਤੁਹਾਨੂੰ ਦਿਖਾਉਣ ਲੱਗਿਆ ਲੋਕਾਂ ਤੱਕ ਪਹੁੰਚਾ ਦਿਓ ਗੱਲ ਜੇ ਭਾਨੇ ਨੂੰ ਪਿਆਰ ਕਰਦੇ ਹੋ ਤੇ ਸਰਕਾਰ ਨੂੰ ਲਾਹਨਤਾਂ ਪਾਉਣਿਓ ਕਰ ਦਿਓ ਬਾਈ ਸਿਰ ਆਪਣਾ ਫਰਜ਼ ਸਮਝ ਕੇ ਲੋ ਮੈਂ ਤੁਹਾਨੂੰ ਵੀਡੀਓ ਦਿਖਾਉਣ ਲੱਗਾ ਕਿ ਕਿੰਨਾ ਤਸੱਦਦ ਹੋ ਰਿਹਾ ਪਹਿਲਾਂ ਜੁੜਜੋ ਇੰਨਾ ਕਿ ਤਸੱਦਦ ਕੀਤਾ ਜਾ ਰਿਹਾ ਕਿ ਬੰਦਾ ਤੁਰ ਨਹੀਂ ਸਕਦਾ ਯਾਰ ਇੰਨਾ ਤਸੱਦਦ ਕੀਤਾ ਜਾ ਰਿਹਾ ਕਿ ਪ੍ਰਸ਼ਾਸਨ ਕਿਸੇ ਨੂੰ ਕੋਈ ਵੀਡੀਓ ਨਹੀਂ ਬਣਾਉਣ ਦਿੰਦਾ ਇੱਥੇ ਲੋਰਸ ਵਰਗਿਆਂ ਦੀਆਂ ਵੀਡੀਓ ਬਣਦੀਆਂ ਨੇ ਸ਼ਰਿਆਮ ਐਂ ਤੁਰੇ ਆਉਂਦੇ ਹੁੰਦੇ ਜਿਵੇਂ ਉਹ ਪ੍ਰਾਣੇ ਹੁੰਦੇ ਆ ਪੰਜਾਬ ਦੇ ਤੇ ਪੰਜਾਬ ਦੇ ਪੁੱਤਾਂ ਨੂੰ ਮਾਰਨ ਵਾਲਿਆਂ ਨੂੰ ਓਏ ਐਂ ਲੈ ਕੇ ਆਉਂਦੇ ਆ ਓ ਜਿਵੇਂ ਉਹ ਕੋਈ ਮੰਤਰੀ ਹੋਣ ਐਂ ਆਲੇ ਦਾਲਿਓ ਹੱਸ ਕੇ ਗੱਲਾਂ ਕਰਦਿਆ ਓ ਪੰਜਾਬ ਦੀ ਗੱਲ ਕਰਨ ਵਾਲੇ ਲੋਕਾਂ ਦੇ ਕਰੋੜਾਂ ਰੁਪਏ ਬਾਹਰਸ ਕਰਾਉਣ ਵਾਲੇ ਨੂੰ ਯਾਰ ਕਿਹੜੇ ਹਿਸਾਬ ਨਾਲ ਲੈ ਕੇ ਆਉਣਿਓ ਯਾਰ ਤਹਾਡੇ ਵੀ ਕਦੇ ਤੀ ਪੁੱਤ ਨਸ਼ੇ ਲੱਗਣਗੇ ਤੁਹਾਡੇ ਨਾਲ ਵੀ ਠੱਗੀਆਂ ਬੱਜਣਗੀਆਂ ਸ਼ਰਮ ਕਰੋ ਸ਼ਰਮ ਥੋੜੀ-ਮੋਟੀ ਦਇਆ ਥੋੜੀ-ਮੋਟੀ ਇਨਸਾਨੀਅਤ ਤਾਂ ਹਰੇਕ ਬੰਦੇ 'ਚ ਹੁੰਦੀ ਹੈ ਤੇ ਫਿਰ ਅੱਜ ਸਾਡੇ ਪ੍ਰਸ਼ਾਸਨ ਵਾਲੇ ਭਰਾਵਾਂ 'ਚੋਂ ਕਿਉਂ ਉਹ ਇਨਸਾਨੀਅਤ ਖਤਮ ਹੋ ਗਈ ਕਿਉਂ ਉਹ ਦਇਆ ਖਤਮ ਹੋ ਗਈ ਉਹ ਬਾਈ ਸਾਡੇ ਹੋਂ ਤੁਸੀਂ ਯਾਰ ਹੈਗੇ ਸਾਡੇ ਉਹ ਪਰ ਤੁਹਾਡੇ ਤੋਂ ਇਹ ਭਗਵੰਤ ਜ਼ੁਲਮ ਕਰਾ ਰਿਹਾ ਹੈ ਜ਼ੁਲਮ ਕਰਾ ਰਿਹਾ ਸਮਝੋ ਤੁਸੀਂ ਗੱਲ ਨੂੰ ਕੀ ਵਰਤਾਰਾ ਪੰਜਾਬੀਆਂ ਨਾਲ ਵਾਪਰ ਰਿਹਾ ਹੈ ਇਹ ਦਿੱਲੀ ਜ਼ੁਲਮ ਕਰ ਰਹੀ ਹੈ ਤੇ ਸਾਡਾ ਆਪਣਾ ਚੁਣਿਆ ਹੋਇਆ ਮੁੱਖ ਮੰਤਰੀ ਸਾਡਾ ਆਵਦਾ ਬਦਲਾਵ ਵਾਲਾ ਮੁੱਖ ਮੰਤਰੀ ਸਾਡੇ ਦੇ ਮੁੰਡਿਆਂ ਤੇ ਤਸੱਦਦ ਕਰ ਰਿਹਾ। ਲੋ ਮੈਂ ਵੀਡੀਓ ਤੁਹਾਨੂੰ ਦਿਖਾਉਣਾ ਤੁਸੀਂ ਆਪ ਅੰਦਾਜ਼ੇ ਲਾ ਲਿਓ। ਆਹ ਫੋਨ ਖੋਂਦਾ ਕਿਵੇਂ ਨੌਜਵਾਨ ਤੋਂ ਇੱਕ ਪੁਲਿਸ ਦਾ ਅਧਿਕਾਰੀ ਆ ਦੇਖਿਓ। ਆਦੇ ਕਹਿੰਦਾ ਆਹ ਕੀ ਕਰ ਰਹੇ ਆ ਤੇ ਭਾਨਿਆਂ ਲੰਗ ਮਾਰ ਕੇ ਤੁਰ ਰਹੇ ਆ। ਦੇਖ ਲਓ। ਕੋ ਭਾਨਾ ਆ ਰਿਹਾ ਤੇ ਕਿਵੇਂ ਤੁਰ ਰਿਹਾ ਉਹਦਾ ਦੇਖ ਲਓ। ਓਏ ਬੰਦੇ ਦੇ ਤੁਰਨ ਤੋਂ ਪਤਾ ਲੱਗ ਰਿਹਾ ਵੀ ਕਿੰਨਾ ਤਸੱਦਦਾ ਯਾਰ ਬਾਰ-ਬਾਰ ਦੇਖ ਲੋ ਦੇਖ ਲੋ ਸੁਘੱਤਮਾਨ ਦੀ ਸਰਕਾਰ ਬਦਲੋ ਵਾਲੀ ਦੇਖ ਸਕਦੇ ਹੋ ਕਿੱਡਾ ਜ਼ੁਲਮ ਕਿੱਡਾ ਤਸੱਦਦਾ ਮੈਂ ਬਾਰ-ਬਾਰ ਦਿਖਾਉਣਾ ਤੁਹਾਨੂੰ ਓ ਲੰਗ ਦੇਖ ਲੈ ਪਾਨਾ ਪਾਨਾ ਕਿਵੇਂ ਮਾਰ ਰਿਹਾ ਯਾਰ ਪਾਨਾ ਪੁੱਤ ਹੈ ਪੰਜਾਬ ਦਾ ਪੰਜਾਬੀਓ ਇਨਾ ਜ਼ੁਲਮ ਕਦੇ ਨਹੀਂ ਅੱਖਾਂ ਸਾਹਮਣੇ ਦੇਖਿਆ ਹੋਣਾ ਓ ਜੇ ਕਿਸੇ ਨੇ ਕੁਝ ਕੀਤਾ ਹੋਵੇ ਕਤਲ ਕੀਤਾ ਹੋਵੇ ਕੋਈ ਜ਼ੁਲਮ ਕਰਿਆ ਹੋਵੇ ਤਾਂ ਠੀਕ ਹੈ ਬੰਦੇ ਤਸੱਦਦ ਹੁੰਦਾ ਦੇਖਿਆ ਹੋਣਾ ਪਰ ਬਿਨਾ ਗੱਲ ਉਹ ਲੋਕਾਂ ਦੇ ਨਾਲ ਖੜਨ ਵਾਲੇ ਬੰਦੇ ਤੇ ਲੋਕਾਂ ਦੇ ਕਰੋੜਾਂ ਰੁਪਏ ਵਾਰਸ ਕਰਾਉਣ ਵਾਲੇ ਬੰਦੇ ਤੇ ਅੱਜ ਇੰਨਾ ਕੁ ਤਸੱਦਦ ਇੰਨਾ ਕੁ ਜ਼ੁਲਮ ਕੀਤਾ ਜਾ ਰਿਹਾ ਕਿ ਛੜ ਦੋ ਗੱਲਾਂ ਤੁਹਾਡੇ ਤੋਂ ਦੇਖਿਆ ਨਹੀਂ ਜਾਣਾ ਇਹ ਮੈਡੀਕਲ ਕਰਾਉਣ ਦੇ ਲਈ ਲਿਆਂਦਾ ਗਿਆ ਸੀ ਮੈਡੀਕਲ ਕਰਾਉਣ ਦੇ ਲਈ ਤੇ ਉੱਥੋਂ ਮੁੰਡਿਆਂ ਨੇ ਫੋਨ ਕੀਤਾ ਕਹਿੰਦੇ ਬਾਈ ਭਾਨੇ ਬਾਈ ਦਾ ਸਰੀਰ ਐਵੇਂ ਕਰਤਾ ਜਿਵੇਂ ਅਸੀਂ ਦੇਖ ਨਹੀਂ ਸਕਦੇ ਇੰਨਾ ਕੁ ਤਸੱਦਦ ਇਨਾਕ ਚੱਲਣਾ ਪੈ ਰਿਹਾ ਤਸੱਦਦ ਕੀ ਗੱਲਾਂ ਛੱਡ ਦਿਓ ਯਾਰ ਕੀ ਜ਼ੁਲਮ ਕੀਤਾ ਉਹ ਲੋਕਾਂ ਦੇ ਕਰੋੜੇ ਰੁਪਈਆ ਵਾਪਸ ਕਰਾਤੇ ਚੁੱਲ੍ਹੇ ਚੱਲਦੇ ਕਰਤੇ ਭਗਵੰਤ ਸਿੰਘ ਤੂੰ ਕਹਿਣਾ ਹੁੰਦਾ ਸੀ ਕੀ ਚੁੱਲਿਆਂ ਦੀ ਅੱਗ ਬੁਝ ਗਈ ਹੈ ਸਿਵਿਆਂ ਦੀਆਂ ਲਾਟਾਂ ਉੱਚੀਆਂ ਹੋ ਗਈਆਂ ਨੇ ਤੇ ਜੇ ਆਸੀਂ ਚੁੱਲਿਆਂ ਦੀ ਅੱਗ ਪਾਉਣ ਲੱਗੇ ਸੀ ਜੇ ਅੱਗ ਆਸੀਂ ਚਲਦੀ ਕਰਨ ਲੱਗੇ ਸੀ ਲੋਕਾਂ ਦੇ ਪੈਸੇ ਵਾਪਸ ਕਰਵਾ ਕੇ ਤੇ ਫਿਰ ਇਨਾ ਜ਼ੁਲਮ ਇਹਨਾਂ ਤਸੱਦਦ ਕਿਉਂ ਜੇ ਇੱਥੇ ਚਿੱਟੇ ਰੁਕਣ ਲੱਗੇ ਸੀ ਤੇ ਫਿਰ ਪਰਚੇ ਪਾ ਕੇ ਅੰਦਰ ਕਿਉਂ ਮੁੰਡੇ? ਸਿਰਿਆਂ ਦੀਆਂ ਲਾਟਾਂ ਤਾਂ ਤਾਂ ਹੀ ਬੰਦ ਹੋਣਗੀਆਂ ਜੇ ਇੱਥੇ ਚਿੱਟਾ ਬੰਦ ਹੋਊ। ਉਹ ਤੁਸੀਂ ਚਿੱਟਿਆਂ ਨੂੰ ਸਪੋਰਟ ਕਰਦੇ ਹੋ ਤੇ ਚਿੱਟਾ ਰੋਕਣ ਵਾਲਿਆਂ ਨੂੰ ਜੇਲ੍ਹਾਂ 'ਚ ਭੇਜਦੇ ਹੋ। ਇੱਥੇ ਸਿੱਖੀ ਦਾ ਪ੍ਰਚਾਰ ਕਰਨ ਵਾਲੇ ਜੇਲ੍ਹਾਂ 'ਚ, ਅੰਮ੍ਰਿਤ ਛਕਾਉਣ ਵਾਲੇ ਜੇਲ੍ਹਾਂ 'ਚ, ਚਿੱਟਾ ਰੋਕਣ ਵਾਲੇ ਜੇਲ੍ਹਾਂ 'ਚ, ਏਜੰਟਾਂ ਤੋਂ ਪੈਸੇ ਕਢਾਉਣ ਵਾਲੇ ਜੇਲ੍ਹਾਂ 'ਚ ਤੇ ਧਰਮ ਦਾ ਪਾੜ ਪਾਉਣ ਵਾਲੇ ਲੋਕਾਂ ਤੇ ਤਸੱਦਦ ਕਰਨ ਵਾਲੇ ਚਿੱਟਾ ਵੇਚਣ ਵਾਲੇ ਆਜੈਂਟ ਠੱਗ ਇਹ ਬਾਹਰ ਨੇ ਇਹ ਬਾਹਰ ਨੇ ਲੋਕ ਹੁਣ ਦੇਖ ਲੋ ਕਿਹਦਾ ਰਾਜ ਹੈ ਇਹ ਕਿਹਦਾ ਰਾਜ ਹੈ ਇਹ ਕਦੇ ਜਕਰੀਆ ਖਾਨ ਵੇਲੇ ਹੁੰਦਾ ਸੀ ਇਹ ਬਦਾਲੀਆਂ ਵੇਲੇ ਹੁੰਦਾ ਸੀ ਇਹ ਔਰਗ ਜੇਬ ਵੇਲੇ ਹੁੰਦਾ ਸੀ ਅੱਜ ਦਾ ਜਮੀ ਹੱਦੀ ਮੁਕਾਤੀ ਹੈ ਅੱਜ ਉਹ ਮੁੱਖ ਮੰਤਰੀ ਤਸੱਦਦ ਕਰ ਰਿਹਾ ਜਿਹੜਾ ਮੁੱਖ ਮੰਤਰੀ ਕਦੇ ਲੋਕਾਂ ਨੇ ਇਹ ਕਹਿ ਕੇ ਬਣਾਇਆ ਸੀ ਕਿ ਅਸੀਂ ਦੁਖੀ ਹੋ ਗਏ ਆ ਸਰਕਾਰਾਂ ਤੋਂ ਸਾਡੇ ਦੇ ਤਸੱਦਦ ਹੋ ਰਹੇ ਨੇ ਝੂਠੇ ਪਰਚੇ ਹੋ ਰਹੇ ਨੇ ਬਦਲਾਖੋਰੀ ਹੋ ਰਹੀ ਹੈ ਤੇ ਆ ਜੋ ਹੀ ਮੁੱਖ ਮੰਤਰੀ ਸਾਡਾ ਉਹੀ ਮੁੱਖ ਮੰਤਰੀ ਸਾਡਾ ਸਾਡੇ ਤੇ ਜ਼ੁਲਮ ਕਰ ਰਿਹਾ ਮੈਂ ਬਾਰ ਬਾਰ ਤੁਹਾਨੂੰ ਜਿਹੜੇ ਪਿਛਲਾ ਬਾਤ ਜੁੜਿਆ ਆ ਆ ਵੀਡੀਓ ਦੇਖ ਲਓ ਹੁਣ ਪਤਾ ਲੱਗ ਜੂ ਕਿ ਸੱਦਤ ਹੋਇਆ ਭੰਨੇ ਤੇ ਜਾਂ ਨਹੀਂ ਹੋਇਆ ਮੈਨੂੰ ਇਹ ਦੱਸੋ ਲਾਰਸ ਨੇ ਕੀ ਕੁਛ ਕੀਤਾ ਸਾਡੇ ਪੰਜਾਬ ਦੀ ਪੱਗ ਨੂੰ ਹੱਥ ਪਾਇਆ ਸਾਡੇ ਮੂਸਿਆ ਦਾ ਕਤਲ ਕੀਤਾ ਤੇ ਕਤਲ ਕਰਕੇ ਸ਼ਰਿਆਮ ਪੰਜਾਬ ਤੋਂ ਭੱਜ ਗਏ ਉਹਨਾਂ ਨੂੰ ਕਿਸੇ ਨੇ ਨਹੀਂ ਫੜਿਆ ਹਜੇ ਤੱਕ ਮੂਸੇਆਲੇ ਪਿਆ ਨੂੰ ਇਨਸਾਫ ਨਹੀਂ ਮਿਲਿਆ ਉਹ ਮਰ ਗਿਆ ਹੱਤਮਣ ਦਾ ਬਣਦਾ ਹਾਰਡ ਦਾ ਮਰੀਜ਼ ਹੈ ਉਹ ਮਾਂ ਬਿਲਕਦੀ ਮਰ ਰਹੀ ਹੈ ਵਿਚਾਰੀ ਘਰੇ ਬਿਮਾਰ ਪਏ ਨੇ ਮੂਸੇਆ ਨੂੰ ਇਨਸਾਫ ਨਹੀਂ ਮਿਲਿਆ ਤੇ ਜਦੋਂ ਲਾਰੈਂਸ ਮਸਨੋਈ ਨੂੰ ਲੈ ਕੇ ਆਉਂਦੇ ਆ ਨਾ ਅਦਾਲਤਾਂ 'ਚ ਮੈਡੀਕਲ ਕਰਾਉਣ ਹਸਪਤਾਲਾਂ 'ਚ ਜਾਂਦੇ ਆ ਮੈਡੀਕਲ ਕਰਾਉਣ ਅਦਾਲਤਾਂ 'ਚ ਪੇਸ਼ੀ ਦੇ ਲੈ ਕੇ ਆਉਂਦੇ ਆ ਤਾ ਬੜੇ ਐਂਥ ਚੱਜੇ ਢੰਗ ਨਾਲ ਵਿਚਾਲੇ ਉਹਨੂੰ ਲੈ ਕੇ ਆਉਂਦੇ ਆ ਤੇ ਉਹਦੀ ਵੀਡੀਓ ਬਣਾਈ ਜਾਂਦੀ ਜਾਂਦਾ ਜਾਣਬੁੱਝ ਕੇ ਤਾਂ ਜੋ ਪੰਜਾਬ ਦੇ ਲੋਕਾਂ ਦੇ ਜ਼ਖਮਾਂ ਤੇ ਨੂਨ ਪੁਕਿਆ ਜਾਵੇ ਕਿ ਆ ਫਿਰਦਾ ਮੂਸੇ ਵਾਲੇ ਨੂੰ ਮਾਰਨ ਵਾਲਾ ਆ ਫਿਰਦਾ ਮੂਸੇ ਵਾਲੇ ਨੂੰ ਮਾਰਨ ਵਾਲਾ ਜਿਹਨੂੰ ਜਿਹਨੂੰ ਕੋਈ ਵੀ ਕੋਈ ਵੀ ਵੀਡੀਓ ਬਣਾਉਣ ਤੋਂ ਰੋਕਦਾ ਨਹੀਂ ਕਿਸੇ ਨੂੰ ਸ਼ਰੀਆਮ ਲੈ ਕੇ ਆਉਂਦੇ ਨੇ ਤੇ ਭਾਨੇ ਨੂੰ ਕਿਉਂ ਫਿਰ ਦਬ-ਦਬ ਕੇ ਗੱਡੀਆਂ ਚੜਾਏ ਜਾਂਦਾ ਭਾਨੇ ਤੇ ਕਿਉਂ ਇੰਨਾ ਤਸੱਦ ਭਾਨੇ ਦੀ ਕਿਉਂ ਨਹੀਂ ਕੋਈ ਵੀਡੀਓ ਬਣਾਉਣ ਦਿੱਤੀ ਜਾਂਦੀ ਕਿਉਂ ਇੰਨਾ ਤਸੱਦਦ ਕੀਤਾ ਜਾ ਰਿਹਾ ਸਰਕਾਰੇ ਕਿਉਂ ਪੰਜਾਬ ਦੇ ਲੋਕ ਪੁੱਛਦੇ ਆ ਪੰਜਾਬ ਦੇ ਲੋਕ ਪੁੱਛਦੇ ਆ ਤੇ ਹੁਣ ਬੋਲਣ ਵਾਲਾ ਤੇ ਇਹ ਨਹੀਂ ਪਤਾ ਕੀ ਕੀ ਕੁਸ਼ ਕਰਨਗੇ ਇਹੀ ਭਗਵਤ ਸਿੰਘ ਮਾਨ ਕਦੇ ਬੋਲਦਾ ਹੁੰਦਾ ਸੀ ਸਟੇਜਾਂ ਤੋਂ ਹਰ ਸਿਮਰਤ ਕੌਰ ਨੂੰ ਸਿਮਰੋ ਕਹਿੰਦਾ ਸੀ ਮੁਸਕਬੀਰ ਬਾਦਲ ਨੂੰ ਮੰਦਬੁੱਧੀ ਕਹਿੰਦਾ ਸੀ ਕੈਪਟਨ ਨੂੰ ਕਦੇ ਆਸਕ ਕਿਹਾ ਇਸ ਬੰਦੇ ਨੇ ਤੇ ਬ੍ਰੇਟੇ ਤੱਕ ਕਦੇ ਕੋਈ ਪਰਚਾ ਹੋਇਆ ਨਹੀਂ ਅਗਲੇ ਨੇ ਤਾਂ ਬਦਲਾਖੋਰੀ ਦੀ ਰਾਜਨੀਤੀ ਕੀਤੀ ਨਹੀਂ ਤੇ ਅੱਜ ਕਿਹੜੇ ਮੂੰਹ ਨਾਲ ਭੰਤ ਸਿਆ ਜਿਹੜੇ ਸਵਾਲ ਕਰਨੇ ਤਾਂ ਲੋਕਾਂ ਨੂੰ ਸਿਖਾਏ ਸੀ ਜੇ ਉਹੀ ਸਵਾਲ ਅੱਜ ਤੈਨੂੰ ਹੋਣ ਲੱਗੇ ਤੇ ਫਿਰ ਅੱਜ ਕਿਉਂ ਅੱਜ ਕਿਉਂ ਤੜਫਿਆ ਪਿਆ ਅੱਜ ਕਿਉਂ ਨਹੀਂ ਆਲੋਚਨਾ ਸਹਿ ਸਕਦਾ ਜੇ ਆਲੋਚਨਾ ਕੀਤੀ ਹੈ ਤਾਂ ਸਹਿਣੀ ਪਊ ਇਹਨੂੰ ਦਿਲ ਨੂੰ ਵੱਡਾ ਬਣਾ ਚੱਲਣਾ ਪਊ ਤੂੰ ਪੰਜਾਬ ਦਾ ਮੁੱਖ ਮੰਤਰੀ ਐ ਉਹਦੇ ਤੇ ਐ ਪੰਜਾਬ ਦੇ ਲੋਕਾਂ ਲਈ ਕੰਮ ਕਰੇਗਾ ਤਾਂ ਤੇਰੀ ਕੋਈ ਆਲੋਚਨਾ ਨਹੀਂ ਹੋਣੀ ਪਰ ਜੇ ਪੰਜਾਬ ਦੇ ਲੋਕਾਂ ਤੇ ਤਸੱਦਦ ਕਰੇਗਾ ਆਲੋਚਨਾ ਵੀ ਹੁੰਤੇ ਤੈਨੂੰ ਚੱਲਣੀ ਵੀ ਪਊ ਖੜ ਪੰਜਾਬ ਨਾਲ ਸਾਡ ਦੇ ਲਈ ਦਾ ਖੜਾ ਜੇ ਤੀ ਆਲੋਚਨਾ ਕਰਕੇ ਗਲ ਬਣਾਦਾਂਗੇ ਪੰਜਾਬ ਦੀ ਗੱਲ ਕਰ ਪੰਜਾਬੀਆਂ ਦੀ ਗੱਲ ਕਰ ਬੋਲੀ ਦੀ ਗੱਲ ਕਰ ਨੌਜਵਾਨੀ ਦੀ ਗੱਲ ਕਰ ਚਿੱਟੇ ਦੀ ਗੱਲ ਕਰ ਮਕਾਉਣ ਦੀ ਤੂੰ ਤੂੰ ਸਾਡਾ ਪਾਣੀ ਵੀ ਦੇਤਾ ਸਾਡੇ ਨੌਜਵਾਨ ਵੀ ਡਿਬਰੂ ਕਰ ਦਿੱਤੇ ਭਾਨੇ ਅਰਗੇ ਵੀ ਜੇਲ੍ਹਾਂ ਚ ਝੋਟੇ ਅਰਗੇ ਵੀ ਜੇਲ੍ਹਾਂ ਚ ਲੱਖੇ ਅਰਗਿਆਂ ਦੇ ਵੀ ਪਰਚੇ ਖੈਰੇ ਅਰਗਿਆਂ ਦੇ ਵੀ ਪਰਚੇ ਜਿਹੜਾ ਸਿੱਖੀ ਦੀ ਗੱਲ ਕਰਦਾ ਉਹਨੂੰ ਤੂੰ ਦਬੋਚਣਾ ਚਾਹਣਾ ਦੱਬਣਾ ਚਾਹਣਾ ਅਸਲ ਰੂਹ ਤੇਰੇ ਚੋ ਆ ਗਈ ਆ ਰੂਹ ਆ ਗਈ ਐ ਮੈਂਤਿਆਲੀ ਰੂਹ ਆ ਗਈ ਜਕਰੀਏ ਖਾਨ ਵਾਲੀ ਰੂਹ ਆ ਗਈ ਤੇਰੇ ਚੱਕੇ ਪਿਆਸ ਗਿੱਲ ਵਾਲੀ ਸਮੇਤ ਸੈਣੀ ਅਰਗਿਆਂ ਦੀ ਰੂਹ ਤੇਰੇ ਚ ਆ ਗਈ ਐ ਭਵੰਤ ਬਾਈ ਆਸ ਨਹੀਂ ਸੀ ਕਦੇ ਕਦੇ ਤੇਰੇ ਨਾਲ ਗੱਡੀਆਂ ਦੇ ਵਿੱਚ ਤੇਰੇ ਨਾਲ ਬਹਿ ਕੇ ਤੇਰੀਆਂ ਰੈਲੀਆਂ ਕੀਤੀਆਂ ਤੇਰੇ ਨਾਲ ਗਏ ਤੈਨੂੰ ਘਰਾਂ ਦੇ ਵਿੱਚ ਵੀ ਬੁਲਾਇਆ ਅੱਜ ਦੁੱਖ ਹੁੰਦਾ ਸੱਚੀਓ ਦੁੱਖ ਹੁੰਦਾ ਕਿ era ਸੀ ਉਹ ਬੰਦੇ ਨੂੰ ਘਰਾਂ ਦੇ ਵਿੱਚ ਰੋਟੀਆਂ ਖਵਾਉਂਦੇ ਰਹੇ ਬਲਾ ਬਲਾ ਕੇ ਕਿ ਜਿਹੜੇ ਬੰਦੇ ਜਿਹੜਾ ਬੰਦਾ ਸਿੱਖੀ ਨੂੰ ਖਤਮ ਕਰਨਾ ਚਾਹੁੰਦਾ ਸਾਡੀਆਂ ਜੜਾ ਪੁੱਟਨੀਆਂ ਚਾਹੁੰਦਾ ਉਹ ਬੰਦੇ ਨੂੰ ਅਸੀਂ ਰੋਟੀਆਂ ਖਵਾਈਆਂ ਘਰਾਂ ਚ ਲਿਆ ਕੇ ਉਹ ਬੰਦੇ ਨੂੰ ਅਸੀਂ ਰੋਟੀਆਂ ਖਵਾਈਆਂ ਜਿਹੜਾ ਬੰਦਾ ਸੱਟ ਸਿੱਖੀ ਦੀ ਜੜਾ 'ਚ ਬਹਿ ਗਿਆ ਜਿਹੜਾ ਬੰਦਾ ਕਿਸੇ ਨੂੰ ਬੋਲਣ ਨਹੀਂ ਦਿੰਦਾ ਜਿਹੜਾ ਬੰਦਾ ਸੁਭਾਨੇ ਸਿੱਧੂ ਵਰਗਿਆਂ ਤੇ ਝੋਟੇ ਵਰਗਿਆਂ ਤੇ ਬਿਨਾਂ ਗੱਲ ਤੋਂ ਤਸੱਦਦ ਕਰਾਉਂਦਾ ਜਿਹੜਾ ਬੰਦਾ ਇੰਨੀ ਕਿੱਡ ਰੱਖਦਾ ਅਸੀਂ ਉਹਨੂੰ ਰੋਟੀਆਂ ਖਵਾਤੀਆਂ ਯਾਰ ਅੱਜ ਆਪਣੇ ਆਪ ਨੂੰ ਲਾਹਣਤਾ ਪਾਉਣ ਨੂੰ ਜੀ ਕਰਦਾ ਯਾਰ ਅਸੀਂ ਉਦੋਂ ਨਹੀਂ ਸਮਝੇ ਜਦੋਂ ਦੀਪ ਬਾਈ ਨੇ ਸਮਝਾਤਾ ਸੀ ਉਦੋਂ ਨਹੀਂ ਸਮਝੇ ਦੀਪ ਨੇ ਕਿਹਾ ਸੀ ਕਿ ਇਹ ਦਿੱਲੀ ਦੇ ਥਰੂ ਹੋ ਗਿਆ ਦਿੱਲੀ ਦਿੱਲੀ ਜ਼ੁਲਮ ਕਰਾਉਗੀ ਸਾਡੇ ਆਪਣੇਾਂ ਤੋਂ ਤੇ ਕਰਨਗੇ ਇਹ ਉਹੀ ਕੁਝ ਹੋ ਰਿਹਾ ਅੱਜ ਅਸੀਂ ਮੌਕੇ ਤੇ ਨਹੀਂ ਸਮਝਦੇ ਤੇ ਬਾਅਦ ਦੇ ਵਿੱਚ ਆਸੀ ਫਰਕੀਰ ਨੇ ਪਾਉਣੇ ਫਰਮੋਬੱਤੀਆਂ ਚੱਕਦੇ ਆਂ ਫਿਰ ਅਸੀਂ ਵੱਡੇ ਕੱਟ ਕਰਦੇ ਨੇ ਫਿਰ ਸਦਾਂਝ ਲਿਆਂਦੇ ਫਿਰਦੇ ਆਂ ਭਾਵੇਂ ਮੈਂ ਆਂ ਭਾਵੇਂ ਦੁਨੀਆ ਮੈਂ ਵੀ ਕਿਤੇ ਨਾ ਕਿਤੇ ਗਲਤ ਹੋ ਸਕਦਾ ਪਰ ਮੌਕੇ ਤੇ ਅਸੀਂ ਸਮਝਦੇ ਨਹੀਂ ਸਾਨੂੰ ਬਾਅਦ ਦੇ ਵਿੱਚ ਸਮਝ ਲੱਗਦੀ ਆ ਬਾਈ ਆਹ ਵੀਡੀਓ ਦੇਖ ਕੇ ਹੁਣ ਦੱਸ ਦਿਓ ਪੰਜਾਬ ਦੇ ਲੋਕੋ ਜਿਹੜੇ ਭਗਤ ਚੜੂ ਵਾਲੇ ਜਿਨ੍ਹਾਂ ਨੂੰ ਸਿਰਫ ਬਾਦਲ ਕੇ ਤੇ ਕਾਂਗਰਸੀ ਦੀ ਹੀ ਦੇ ਸੀ ਜ਼ੁਲਮ ਕਰਦੇ ਅੱਜ ਆਪਣੇ ਤੇ ਗੱਲ ਆ ਗਈ ਅੱਜ ਆਪਣੇ ਨਾਲ ਦਿਖ ਨਹੀਂ ਰਿਹਾ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਕਰ ਰਿਹਾ ਓਏ ਅੱਜ ਭਗਤੋ ਓਏ ਭਗਤੋ ਨੇ ਭਗਤੋ ਓਏ ਲਾਹਣਤੀਓ ਓਏ ਲਾਹਣਤਾਂ ਨੂੰ ਓਏ ਪੰਜਾਬ ਦੇ ਪੁੱਤ ਤੇ ਜ਼ੁਲਮ ਹੋ ਰਿਹਾ ਹੈ ਤੁਹਾਡੀ ਸਿੱਖੀ ਤੇ ਪਹਿਲਾਂ ਸਿੱਖੀ ਤੇ ਇਹਨਾਂ ਨੇ ਉਂਗਲਾਂ ਚੱਕੀਆਂ ਤੁਹਾਡੇ ਮੁੰਡੇ ਅਮਰਤ ਧਾਰੀ ਡਿਬਰੂਗੜ੍ਹ ਭੇਜੇ ਤੁਸੀਂ ਉਦੋਂ ਨਹੀਂ ਬੋਲੇ ਹੁਣ ਤਾਂ ਤੁਸੀਂ ਬੋਲਣੀ ਕੀ ਹੈ ਲਾਹਣਤੀਓ ਜਦੋਂ ਸਿੱਖੀ ਦੀ ਗੱਲ ਆਈ ਸੀ ਤੁਸੀਂ ਤਾਂ ਉਦੋਂ ਨਹੀਂ ਬੋਲੇ ਆ ਜਿਹੜੇ ਝਾੜੂ ਦੇ ਭਗਤ ਬਣੇ ਫਿਰਦੇ ਆ ਤੁਸੀਂ ਹੁਣ ਭਾਨੇ ਸਿੱਧੂ ਲਈ ਤਾਂ ਬੋਲਣੀ ਕੀ ਐ ਜਦੋਂ ਤੁਹਾਡੇ ਲਈ ਸਿੱਖੀ ਤੋਂ ਵੱਡੇ ਹੀ ਤੁਸੀਂ ਨੇ ਬਣਾ ਲਿਆ ਕਦੇ ਬਾਦਲ ਕਿਆਂ ਨੂੰ ਕਹਿੰਦੇ ਸੀ ਬਾਦਲ ਕਿਆਂ ਪਿੱਛੇ ਗੁਲਾਮ ਲੋਕ ਲੱਗੇ ਹੋਇਆ ਸਿੱਖੀ ਨੂੰ ਨਹੀਂ ਦੇਖਦੇ ਓਏ ਅੱਜ ਤੁਸੀਂ ਦੇਖਦੇ ਹੋ ਲਾਂਂਤੀਓ ਓਏ ਜਿਹੜੇ ਭਗਤ ਆ ਕਮੈਂਟ ਕਰਦੇ ਆ ਕਦੇ ਕੋਈ ਕੁਛ ਕਰਦੇ ਆ ਕਦੇ ਬਦਨਾਮ ਕਰਦੇ ਆ ਅੱਜ ਲਾਂਂਤੀਓ ਤੁਸੀਂ ਦੇਖ ਲਓ ਤੁਹਾਡੇ ਵਾਲਾ ਕੀ ਕਰ ਰਿਹਾ ਤੁਹਾਡੇ ਵਾਲਾ ਕੀ ਕਰ ਰਿਹਾ ਮਾਰਿਆ ਹਾਂ ਦਾ ਨਾ ਨਾ ਮਾਰੋਂਗੇ ਕਿ ਭਗਤ ਬਣੇ ਰਹੋਗੇ ਸ਼ਰਮ ਕਰ ਲੈ ਭਗਵੰਤ ਸਿਆ ਸ਼ਰਮ ਇਹ ਜੁਲਮ ਜਿਹੜਾ ਤੂੰ ਕਰ ਰਿਆ ਹੈ ਇਹ ਇਹ ਦਰਸੀਸਾਂ ਤੈਨੂੰ ਲੱਗਣਗੀਆਂ ਬਾਈ ਇਹ ਲੱਗਣਗੀਆਂ ਤੈਨੂੰ ਬਾਈ ਮੈਂ ਸੱਚੀ ਗੱਲ ਕਹਿਣਾ ਆ ਦੇਖ ਲੋ ਵੀਡੀਓ ਕਿਵੇਂ ਪਾਨਾ ਸਿੱਧੂ ਤੁਰਿਆ ਆਉਂਦਾ ਇਹ ਲਾਹਨਤਾਂ ਨਹੀਂ ਹੋਰ ਕੀ ਬੋਲੀਏ ਯਾਰ ਕੀ ਕਹੀਏ ਬਾਈ ਹੁਣ ਯਾਰ ਸ਼ਰਮ ਆਉਂਦੀ ਹੈ ਮੈਨੂੰ ਤਾਂ ਯਾਰ ਬਾਰ ਬਾਰ ਬੋਲਦੇ ਨੂੰ ਭਗਵੰਤਾ ਨਾਂ ਲੈਂਦੇ ਨੂੰ ਵੀ ਮੈਨੂੰ ਤਾਂ ਡਰ ਲੱਗਣ ਲੱਗ ਗਿਆ ਯਾਰ ਆਪਣੇ ਆਪ ਨੂੰ ਲਾਹਨਤਾਂ ਦੀਆਂ ਪਾਉਣਾ ਕਿ ਯਾਰ ਮੈਂ ਕਿਹਦਾ ਨਾਮ ਲਈ ਜਾਨਾ ਯਾਰ ਕਦੇ ਆਸ ਹੀ ਨਹੀਂ ਰੱਖੀ ਸੀ ਵੀ ਭਗਵੰਤ ਮਾਨ ਕਦੇ ਪੰਜਾਬ ਦਾ ਮਾਨ ਹੁੰਦਾ ਸੀ ਕਿ ਸਾਡੇ ਨਾਲ ਆ ਕੁਝ ਕਰਾਊਗਾ ਕਦੇ ਹੱਥਾਂ ਦੇ ਚੱਕਦੇ ਸੀ ਕਦੇ ਤੇਰੇ ਪਿੱਛੇ ਲੜਾਈਆਂ ਕਰਦੇ ਸੀ ਲੋਕਾਂ ਨਾਲ ਲੜਦੇ ਸੀ ਕਾਲੀਆਂ ਕਾਂਗਰਸੇ ਨਾਲ ਬੈਰ ਪਾਲੇ ਸੀ ਕਿ ਨਹੀਂ ਭਗਵੰਤ ਪੰਜਾਬ ਨੂੰ ਬਦਲੂ ਭਗਵੰਤ ਪੰਜਾਬ ਨੂੰ ਬਦਲੂ ਇਹ ਹੀਰ ਹੈ ਇਹ ਜੋਧਾ ਹੈ ਇਹ ਪੰਜਾਬ ਦੀਆਂ ਗੱਲਾਂ ਕਰਦਾ ਕਰਦਾ ਰੋ ਪੈਂਦਾ ਹੈ ਪਰ ਆ ਨਹੀਂ ਪਤਾ ਸੀ ਕਿ ਜਦੋਂ ਪਾਵਰ ਮਿਲੂਗੀ ਇਹ ਪੂਰੇ ਪੰਜਾਬੀਆਂ ਨੂੰ ਰੋਣ ਲਾ ਦੂਗਾ ਇਹ ਤਸੱਦਦ ਕਰੂਗਾ ਇਹ ਉਹਨਾਂ ਦੀ ਕਰੂ ਜਿਹੜੇ ਨਾਲ ਫਿਰਦੇ ਸੀ ਮੇਰੇ ਅਰਗਿਆਂ ਨੇ ਮੇਰੇ ਅਰਗਿਆਂ ਨੇ ਸਾਰਾ ਕੁਝ ਛੱਡ ਕੇ ਨਾਲ ਖੜੇ ਲੋਕ ਵੀ ਕਹਿੰਦੇ ਸੀ ਕਹਿੰਦੇ ਯਾਰ ਤੁਸੀਂ ਝਾੜੂ ਚੱਕੀ ਫਿਰਦੇ ਹੋ ਦਿੱਲੀ ਵਾਲਿਆਂ ਦੇ ਥੱਲੇ ਲੱਗੇ ਫਿਰਦੇ ਹੋ ਉਦੋਂ ਅਸੀਂ ਕਹਿੰਦੇ ਸੀ ਕਿ ਨਹੀਂ ਯਾਰ ਪੰਜਾਬ ਬਦਲੂਗਾ ਪੰਜਾਬ ਦਾ ਮੁੱਖ ਮੰਤਰੀ ਇੱਕ ਚੰਗਾ ਬੰਦਾ ਬਣੂਗਾ ਉਦੋਂ ਸਾਨੂੰ ਵੀ ਅਕਲ ਨਹੀਂ ਸੀ ਪਰ ਅੱਜ ਉਹਨਾਂ ਬੰਦਿਆਂ ਦੀਆਂ ਗੱਲਾਂ ਯਾਦ ਆਉਂਦੀਆਂ ਨੇ ਕਿ ਵਾਕਿਆ ਯਾਰ ਬਾਕੀ ਆ ਯਾਰ ਦਿੱਲੀ ਕੰਮ ਕਰ ਰਹੀ ਆ ਤੇਰੇ ਪਿੱਛੇ ਦਿੱਲੀ ਕਰ ਰਹੀ ਆ ਦਿੱਲੀ ਤੋਂ ਸਾਡੇ ਪੁੱਤਾਂ ਨੂੰ ਤੂੰ ਮਰਾ ਰਿਆ ਸ਼ਰਮ ਕਰ ਲੈ ਹਜੇ ਵੀ ਪੰਜਾਬ ਦੇ ਲੋਕ ਮਾਫ ਕਰ ਦੇਣਗੇ ਭਗਵੰਤ ਮਾਨ ਸਾਹਿਬ ਮਾਫ ਕਰ ਦੇਣਗੇ ਇਹ ਕੌਮ ਮਾਫ ਕਰਦੀ ਆਈ ਹੈ ਜੇ ਚਾਹਣਾ ਕੀ ਮਾਫੀ ਮਿਲ ਜੇ ਤਾਂ ਲੋਕਾਂ ਚ ਜਾ ਕੇ ਮਾਫੀ ਮੰਗ ਲੈ ਲੋਕ ਅਜੇ ਹੀ ਮਾਫ ਕਰ ਦੇਣਗੇ ਛੱਡ ਦੇ ਦਿੱਲੀ ਦਾ ਖੇੜਾ ਤੂੰ ਏਜੰਟਾਂ ਦਾ ਸਾਥ ਤਾਂ ਦੇ ਰਿਹਾ ਤਾਂ ਜੋ ਪੰਜਾਬ ਖਾਲੀ ਹੋ ਜੇ ਪੰਜਾਬ ਉੱਜੜ ਜੇ ਕਿਉਂਕਿ ਜਦੋਂ ਏਜੰਟ ਠੱਗੀ ਮਾਰਦੇ ਆ ਤਾਂ 25-30 ਲੱਖ ਦੀ ਮਾਰਦੇ ਆ ਤੇ ਜਿਹਦੇ ਕੋਲੇ ਕੀਲਾ ਹੁੰਦਾ ਵੇਚ ਕੇ ਸਾਰੇ ਪੈਸੇ ਏਜੰਟ ਨੂੰ ਦੇ ਦਿੰਦਾ ਤੇ ਨਾ ਇੱਥੇ ਰਹਿਣ ਵਾਲਾ ਨਾ ਬਾਹਰ ਰਹਿਣ ਵਾਲਾ ਤੇ ਤੁਸੀਂ ਸਾਥ ਕੀ ਦਾ ਦੇ ਰਹੇ ਹੋ ਜਿਹੜੇ ਏਜੰਟ ਠੱਗੀ ਮਾਰ ਰਹੇ ਆ ਜਿਹੜੇ ਸਾਡੇ ਵਰਗੇ ਪੈਸੇ ਖਿਡਾਰਿਆ ਲੋਕਾਂ ਦੇ ਉਹ ਜੇਲ੍ਹਾਂ ਚ ਉਹ ਪਰਚੇ ਉਤਸਦਦ ਇਹਦਾ ਮਤਲਬ ਤੁਸੀਂ ਤਾਂ ਪੰਜਾਬ ਨੂੰ ਜਾੜ ਕੇ ਰਾਜੀ ਹੋ ਇੱਥੇੋਂ ਸੋਚਦਾ ਪਤਾ ਲੱਗ ਜਾਂਦਾ ਪਹਿਲਾਂ ਤਾਂ ਕਿਸੇ ਏਜੰਟ ਦੇ ਪਰਚਾ ਕੀਤਾ ਕਿਸੇ ਏਜੰਟ ਤੋਂ ਪੈਸੇ ਵਾਪਸ ਦਵਾਏ ਇੱਕ ਵੀ ਐਮਐਲਏ ਹੱਥ ਖੜਾ ਕਰਕੇ ਕਹਦੇ ਕਿ ਯਾਰ ਮੈਂ ਕਸੇ ਦੇ ਪੈਸੇ ਬਾਂਸ ਦੁਬਈ ਇੱਕ ਵੀ ਐਮਐਲਏ 92 ਬਣਾਏ ਸੀ ਪਰ ਇਹ ਨਹੀਂ ਪਤਾ ਸੀ ਇਹੋ ਜੇ ਬਣ ਜਾਣਗੇ ਜਿਹੜੇ ਬੋਲਣਗੇ ਨਹੀਂ ਹਾਣਾ ਨਾਰਾ ਨਹੀਂ ਮਾਰਨਗੇ ਖੂਨ ਚਿੱਟਾ ਹੋ ਗਿਆ ਖੂਨ ਬਿਲਕੁਲ ਹੀ ਚਿੱਟਾ ਹੋ ਗਿਆ ਖੂਨ ਯਾਰ ਕੀ ਕਹੀਏ ਹੁਣ ਸੋ ਪੰਜਾਬੀਓ ਤੁਹਾਨੂੰ ਸਾਰਾ ਸੱਚ ਦਿਖਾ ਦਿੱਤਾ ਇਹ ਅੱਖਾਂ ਸਾਹਮਣੇ ਹੋ ਰਿਹਾ ਹੈ ਫੋਨ ਕੋ ਇਹ ਜਾ ਰਹੇ ਨੇ ਅੱਖਾਂ ਤੋਂ ਬਾਅਦ ਚ ਕੀ ਹੁੰਦਾ ਹੋਊਗਾ ਇਹ ਤੁਸੀਂ ਆਪ ਹਿਸਾਬ ਲਾ ਲਓ ਕਿੰਨਾ ਜ਼ੁਲਮ ਹੁੰਦਾ ਹੋਊਗਾ ਸੋ ਪਹਿਲਾਂ ਜਿਹੜਾ ਬੋਲਦਾ ਸਾਡੇ ਵਰਗਿਆਂ ਦੇ ਪੇਜ ਬੰਦ ਨਵਾਂ ਪੇਜ ਚਲਾਉਣਾ ਰੀਚ ਕੱਟ ਕਰ ਦਿੰਦੇ ਆ ਪੰਜਾਬੀਓ ਪਰ ਤੁਹਾਡੇ ਸਾਰੇ ਆ ਜੇ ਸਾਡੀ ਆਵਾਜ਼ ਸੁਣਨਾ ਚਾਹੁੰਦੇ ਹੋ ਤਾਂ ਰੀਚਾਂ ਰੁਚਾਂ ਤੁਸੀਂ ਵਧਾ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਕੱਢ ਕੇ ਭਰ ਕੇ ਸਰਚ ਮਾਰ ਕੇ ਜਿਹੜਾ ਬੰਦਾ ਪੰਜਾਬੀ ਬੋਲਦਾ ਸੁਣ ਲਿਆ ਕਰੋ ਬਾਈ ਫੋਲੋ ਕਰ ਲਿਆ ਕਰੋ ਬਾਈ ਕਿਉਂਕਿ ਸਾਡੀ ਆਵਾਜ਼ ਤਾਂ ਤੁਹਾਡੇ ਤੱਕ ਆਊਗੀ ਜੇ ਤੁਸੀਂ ਸਾਡੇ ਨਾਲ ਜੁੜੇ ਹੋਵੋਗੇ ਨਹੀਂ ਇਹ ਜੁੜਨ ਵੀ ਨਹੀਂ ਦੇ ਰਹੇ ਰਿਚਾ ਘਾ ਦਿੰਦੇ ਤੁਹਾਡੇ ਤੱਕ ਸਾਡਾ 900 ਨਹੀਂ ਹੋਣ ਦਿੰਦੇ ਕਿਉਂਕਿ ਤੁਹਾਡੇ ਤੱਕ ਸਾਡੀ ਗੱਲ ਨਾ ਪਹੁੰਚੇ ਐਨੀ ਇੱਕ ਬੇਨਤੀਆਂ ਸੀ ਪ੍ਰਵਾਨ ਕਰਿਓ ਬਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ